ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Belgium ਦੀ ਸਮੂਹ ਸਾਧ ਸੰਗਤ ਦੇ ਚਰਨਾਂ 'ਚ ਬੇਨਤੀ ਕੀਤੀ ਜਾਂਦੀ ਆ ਕਿ ਭਾਈ 14 ਫਰਵਰੀ ਤੇ 15 ਫਰਵਰੀ Gurdwara Sangat Sahib Belgium Sint-Truiden ਦੇ ਵਿੱਚ ਇੱਕ ਸਮਾਗਮ ਹੈ। ਉਹ ਸਮਾਗਮ ਸਾਡੇ ਬੱਚਿਆਂ ਦੇ ਭਵਿੱਖ ਲਈ ਆ ਤੇ ਉਸ ਸਮਾਗਮ ਵਿੱਚ ਭਾਈ ਮੋਹਨ ਸਿੰਘ ਯੂਕੇ ਤੋਂ, ਇੰਗਲੈਂਡ ਤੋਂ ਆ ਰਹੇ ਆ। ਤੇ ਇਹ ਸਮਾਗਮ ਜੋ ਇੰਗਲੈਂਡ, ਕੈਨੇਡਾ ਜਾਂ ਹੋਰ ਦੇਸ਼ਾਂ ਵਿੱਚ ਗਰੂਮਿੰਗ ਹੋ ਰਹੀ ਆ ਸਾਡੇ ਬੱਚਿਆਂ ਦੀ, ਸਾਡੇ ਜੋ ਸਿੱਖ ਬੱਚੇ ਆ, ਧੀਆਂ ਖਾਸ ਕਰਕੇ, ਉਹਨਾਂ ਨੂੰ ਗੈਰ ਸਿੱਖ ਬੱਚੇ ਜਾਂ ਲੋਕ ਜਿਹੜੇ ਆ ਆਪਣੇ ਜਾਲ 'ਚ ਫਸਾ ਕੇ ਤੇ ਉਹਨਾਂ ਦਾ ਧਰਮ ਤਬਦੀਲ ਕੀਤਾ ਜਾ ਰਿਹਾ ਆ। ਸੋ ਇਹ ਸਮਾਗਮ ਇਸ ਕਰਕੇ ਇੱਥੇ ਹੋ ਰਿਹਾ ਆ ਕਿ ਸਾਡੇ ਬੱਚਿਆਂ ਦੇ ਭਵਿੱਖ ਲਈ ਕੋਈ ਵਿਚਾਰ ਸਾਡੇ ਮਾਪਿਆਂ ਨੂੰ ਉਹ ਦੱਸ ਕੇ ਜਾਣਗੇ ਤੇ ਸਾਡੇ ਬੱਚਿਆਂ ਨੂੰ। ਤੇ ਕੋਸ਼ਿਸ਼ ਕਰਿਓ ਕਿ ਤੁਸੀਂ ਸਾਰੇ ਵੀਰ, ਭੈਣ, ਭਰਾ ਗੁਰਦੁਆਰਾ ਸੰਗਤ ਸਾਹਿਬ ਪਹੁੰਚਿਓ ਤੇ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਇਓ, ਕਿਉਂਕਿ ਹੋ ਸਕਦਾ ਕਿ ਬੱਚੇ ਦੀ ਕੋਈ ਗੱਲ ਉਹਨਾਂ ਦੇ ਦਿਮਾਗ 'ਚ ਘਰ ਕਰ ਜਾਵੇ ਤੇ ਉਹਨਾਂ ਦਾ ਜਿਹੜਾ ਭਵਿੱਖ ਆ ਉਹ ਸੁਰੱਖਿਅਤ ਹੋ ਜਾਵੇ। ਤੇ ਜੇ ਨਹੀਂ ਤੇ ਫਿਰ, ਕਿਉਂਕਿ ਜਦੋਂ ਕਿਤੇ ਬਾਹਰ ਅੱਗ ਲੱਗੀ ਆ ਤੇ ਉਹਦਾ ਸੇਕ ਆਪਣੇ ਵੀ ਘਰਾਂ ਤੱਕ ਆ ਸਕਦਾ ਆ। ਕਿਉਂਕਿ ਜੇ ਅਸੀਂ ਇਕੱਠੇ ਹੋ ਕੇ ਇਹ ਸੋਚ ਵਿਚਾਰ ਕਰਾਂਗੇ ਭਈ ਅਸੀਂ ਇਸ ਜੋ ਜਾਲ ਆ ਉਸ ਵਿੱਚ ਆਪਣੇ ਬੱਚਿਆਂ ਨੂੰ ਫਸਣ ਤੋਂ ਕਿਵੇਂ ਰੋਕਣਾ ਆ, ਕਿਵੇਂ ਸੁਰੱਖਿਅਤ ਕਰਨਾ ਆ, ਤੇ ਫੇਰ ਸਾਂਝੇ ਤੌਰ ਤੇ ਹੀ ਆ ਇਹ ਕੰਮ, ਇਹ ਕੋਈ ਇੱਕ ਬੰਦੇ ਦਾ ਨਹੀਂ ਹੈ। ਜੇ ਕਹੋ ਕਿ ਭਾਈ ਮੋਹਨ ਸਿੰਘ ਕੱਲਾ ਹੀ, ਉਹ ਤਾਂ ਆਪਣੀ ਸੇਵਾ ਕਰ ਰਹੇ ਆ, ਉਹ ਤਾਂ ਆਪਣਾ, ਜਿਨ੍ਹਾਂ ਨੇ ਕੌਮ ਦੇ ਲਈ ਸਮਰਪਿਤ ਹੋ ਜਾਣ ਨਾ, ਤੇ ਉਹ ਫਿਰ ਇਹ ਨਹੀਂ ਦੇਖਦੇ ਕਿ ਕੋਈ ਮੇਰੇ ਪਿੱਛੇ ਤੁਰਦਾ ਜਾਂ ਨਹੀਂ ਤੁਰਦਾ, ਉਹਨਾਂ ਆਪਣੀ ਚਾਲੇ ਤੁਰੇ ਰਹਿਣਾ। ਸੋ ਇਹ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਬੱਚਿਆਂ ਦੇ ਭਵਿੱਖ ਨੂੰ ਕਿੱਦਾਂ ਸੁਰੱਖਿਅਤ ਕਰਨਾ ਆ। ਤੇ ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਬੱਚੇ ਅਜਿਹੇ ਮਤਲਬ ਹੋਰ ਜਿਹੜੇ ਧਰਮ ਸਾਡੇ ਮਤਲਬ ਤਬਦੀਲ ਕੀਤੇ ਜਾ ਰਹੇ ਆ ਤੇ ਉਹਨੂੰ ਰੋਕਿਆ ਜਾਵੇ, ਤੇ ਫੇਰ ਸਾਨੂੰ ਗੁਰਦੁਆਰਾ ਸੰਗਤ ਸਾਹਿਬ Belgium ਦੇ ਵਿੱਚ ਜ਼ਰੂਰ ਇਕੱਠੇ ਹੋਣਾ ਚਾਹੀਦਾ। ਉਸ ਦਿਨ ਨੂੰ ਜ਼ਰੂਰ ਆਇਓ, ਉਹਨਾਂ ਦੇ ਵਿਚਾਰ ਸੁਣਿਓ, ਤੇ ਤਾਂ ਜੋ ਭਾਈ ਅਸੀਂ ਵੀ ਸੇਫ ਰਹੀਏ ਤੇ ਸਾਡੇ ਬੱਚੇ ਵੀ ਸੇਫ ਰਹਿਣ। ਤੇ ਇਸ ਕਰਕੇ ਅੰਤ 'ਚ ਫੇਰ ਇੱਕ ਬੇਨਤੀ ਆ, ਅਰਜ਼ੋਈ ਆ ਕਿ ਉਸ ਦਿਨ 14 ਫਰਵਰੀ ਤੇ 15 ਫਰਵਰੀ ਖਾਸ ਦਿਨ ਸਮਝ ਲਿਓ, ਤੇ ਸਾਰੀ ਸੰਗਤ ਜਿਹੜੀ ਆ ਹੁੰਮ ਹੁਮਾ ਕੇ ਪਹੁੰਚਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।